ਪੰਜਾਬ ਸਰਕਾਰ ਵੱਲੋਂ ਪਿੰਡਾਂ ਵਿੱਚ ਬਣਨ ਵਾਲੇ ਸਟੇਡੀਅਮਾਂ ਨੂੰ ਪੰਚਾਇਤਾਂ ਨੂੰ ਨਾ ਦੇ ਕੇ ਪ੍ਰਾਈਵੇਟ ਠੇਕੇਦਾਰਾਂ ਤੋਂ ਬਣਵਾਉਣ ਨੂੰ ਲੈ ਕੇ ਅੱਜ ਕਾਂਗਰਸ ਭਵਨ ਵਿਖੇ ਹਲਕਾ ਇੰਚਾਰਜ ਡਾਕਟਰ ਰਣਵੀਰ ਕੌਰ ਮੀਆਂ ਦੀ ਅਗਵਾਈ ਵਿੱਚ ਬਲਾਕ ਬੋਹਾ ਦੇ ਪੰਚਾਂ, ਸਰਪੰਚਾਂ ਅਤੇ ਨੰਬਰਦਾਰਾਂ ਤੋਂ ਇਲਾਵਾ ਕਾਂਗਰਸੀ ਵਰਕਰਾਂ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਪਿੰਡਾਂ ਦੀਆਂ ਪੰਚਾਇਤਾਂ ਤੋਂ ਉਹਨਾਂ ਦੇ ਖੋਹੇ ਜਾ ਰਹੇ ਹੱਕਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਆਉਣ ਵਾਲੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਵੀ ਇਸ ਮੀਟਿੰਗ ਵਿੱਚ ਗੱਲਬਾਤ ਕੀਤੀ ਗਈ।
ਮੁੱਖ ਏਜੰਡਾ ਸਾਡਾ ਜਿਹੜਾ ਸਰਕਾਰ ਵਿਤਕਰਾ ਕਰ ਰਹੀ ਹੈ, ਡਾਇਰੈਕਟ ਜਿੰਨਾ ਵੀ ਫੰਡਸ ਆ ਰਹੇ ਨੇ, ਉਹ ਬਿਨਾਂ ਸਰਪੰਚਾਂ ਨੂੰ ਪੁੱਛੇ ਅ, ਪਿੰਡਾਂ ਦੇ ਵਿੱਚ ਠੇਕੇਦਾਰਾਂ ਦੇ ਥਰੂ ਸਿਸਟਮ ਨੂੰ ਦਿੱਤੇ ਗਏ ਨੇ ਔਰ ਇਸ ਦਾ ਹਰ ਇੱਕ ਪਿੰਡ ਦੇ ਵਿੱਚ ਵਿਰੋਧ ਹੈ। ਤਾਂ ਅੱਜ ਇਹ ਕੋਈ ਮੀਟਿੰਗ ਰੱਖੀ ਨਹੀਂ ਗਈ ਸੀ ਪ੍ਰੋਪਰਲੀ, ਮੇਨਲੀ ਵੈਸੇ ਇੱਕ ਜਨਰਲੀ ਆਫਿਸ ਦੇ ਵਿੱਚ ਬੈਠੇ ਹੋਏ ਸੀਗੇ, ਤਾਂ ਉਹਨਾਂ ਨੇ ਆ ਕੇ ਸਾਰਿਆਂ ਨੇ ਮਿਲਣ ਦਾ ਦਿਖਾਇਆ ਕਿ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ, ਕਿ ਸਾਡੇ ਨਾਲ ਇਹ ਵਿਤਕਰਾ ਹੋ ਰਿਹਾ ਹੈ। ਜਿਵੇਂ ਬਹੁਤ ਜ਼ਿਆਦਾ ਮੌਜੂਦਾ ਸਰਪੰਚ ਨੇ ਕਾਂਗਰਸ ਪਾਰਟੀ ਤੋਂ ਵੀ ਤੇ ਹੋਰਾਂ ਪਾਰਟੀਆਂ ਤੋਂ ਵੀ, ਸਾਰੇ ਹੀ ਸਰਪੰਚਾਂ ਦੇ ਇਸ ਗੱਲ ਦਾ ਰੋਸ ਹੈ। ਔਰ ਦੂਸਰਾ ਸਾਡਾ ਮੇਨ ਏਜੰਡਾ ਸੀ, ਜਿਸ ਤਰ੍ਹਾਂ ਸਰਕਾਰ ਦਾ ਨੋਟੀਫਿਕੇਸ਼ਨ ਆਇਆ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨਸ ਦਾ, ਅਸੀਂ ਉਸ ਨੂੰ ਲੈ ਕੇ ਵੀ ਪਿੰਡਾਂ ਦੇ ਵਿੱਚ ਸਰਗਰਮੀਆਂ ਸਟਾਰਟ ਕੀਤੀਆਂ ਨੇ। ਪਰਿਵਾਰ ਵੱਡਾ ਹੋਣ ਕਾਰਨ ਥੋੜ੍ਹੀ ਬਹੁਤ ਨਾਰਾਜ਼ਗੀ ਹੋ ਜਾਂਦੀ ਹੈ। ਜਿਸ ਪਿਓ ਦੇ ਤਿੰਨ ਚਾਰ ਪੁੱਤ ਹੁੰਦੇ ਨੇ, ਨਾਰਾਜ਼ਗੀ ਤਾਂ ਹੋ ਹੀ ਜਾਂਦੀ ਹੈ। ਹਰ ਜਗ੍ਹਾ ਪਹੁੰਚਣਾ ਔਰ ਕਿਤੇ ਨਾ ਕਿਤੇ ਕਮਿਊਨੀਕੇਸ਼ਨ ਦੀ ਸਿਰਫ ਡਿਸਟਰੈਕਟ ਹੋ ਜਾਣਾ ਜਾਂ ਕਮੀ ਹੁੰਦੀ ਹੈ, ਇਹੀ ਸਭ ਚੀਜ਼ਾਂ ਹੁੰਦੀਆਂ ਨੇ। ਕੋਈ ਮੇਨ ਬਹੁਤ ਵੱਡੀ ਨਾਰਾਜ਼ਗੀ ਨਹੀਂ ਹੁੰਦੀ, ਸਿਰਫ ਇੱਕ ਮਾਨ ਸਤਿਕਾਰ ਹੈ ਸਾਰਿਆਂ ਦਾ, ਬ- ਬਣਦਾ ਹਮੇਸ਼ਾ ਦੇਣ ਦਾ ਯੋਗਦਾਨ ਕਰ ਵੀ ਰਹੇ ਹਾਂ, ਉਪਰਾਲਾ ਕੀਤਾ ਜਾਂਦਾ। ਦੇਖੋ, ਅ, ਅਗਰ ਆਪਾਂ ਇਸ ਚੀਜ਼ ਨੂੰ ਦੇਖੀਏ ਤਾਂ ਜਿਹੜੀ ਆਪਣੀ ਅਗਰ ਆਪਾਂ ਵੋਟ ਦੇ ਕੰਪੈਰੀਜ਼ਨ ਕਰੀਏ ਤਾਂ ਆਪਣੀ ਵੋਟ ਕਿਸੇ ਦਿਨ ਕਾਂਗਰਸ ਦੀ ਸੱਠ ਅਰਾਊਂਡ ਸੀਗੀ ਤੇ ਅਗਰ ਉਹ ਬਾਈ ਤੇ ਜਾ ਕੇ ਫਾਲ ਹੋਈ ਹੈ ਤਾਂ ਉਹਨੂੰ ਕਵਰ ਕਰਨ ਤੇ ਟਾਈਮ ਲੱਗੇਗਾ। ਐਂਡ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਤੁਸੀਂ ਆਪ ਕਹਿ ਰਹੇ ਹੋ ਕਿ ਕਵਰ ਹੋ ਚੁੱਕਿਆ ਹੈ, ਤਾਂ ਆਉਣ ਵਾਲੇ ਦਿਨਾਂ 'ਚ ਸ਼ਹਿਰਾਂ ਦੇ ਵਿੱਚ ਵੀ ਤੁਹਾਨੂੰ ਬਿਲਕੁਲ ਠੀਕ ਮਿਲੇਗਾ। ਬਿਲਕੁਲ, ਲੈਂਡ ਪੂਲਿੰਗ ਦਾ ਮਸਲਾ ਬਹੁਤ ਭਖਿਆ ਹੋਇਆ ਹੈ। ਇਹ ਇਹ ਆਪਣੇ ਅ, ਫਿਲਹਾਲ ਅੱਜ ਦੀ ਘੜੀ ਅਗਰ ਆਪਾਂ ਦੇਖੀਏ ਤਾਂ ਬੁਢਲਾਡੇ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਆਈ ਤਾਂ ਨਹੀਂ ਹੈ, ਬਟ ਵਰਕ ਇਕੱਲੇ ਵਰਕਰ ਨਹੀਂ ਆਮ, ਔਰ ਇਹਦੇ ਨਾਲ ਕਿਸਾਨ ਨਹੀਂ, ਮਜ਼ਦੂਰ ਵੀ ਨੇ। ਮਜ਼ਦੂਰਾਂ ਨੇ, ਕਿਸਾਨਾਂ ਨੇ, ਪਿੰਡ ਦੇ ਆਮ ਲੋਕਾਂ ਨੇ, ਸਾਰਿਆਂ ਨੇ ਤਿਆਰੀਆਂ ਕਰ ਰੱਖੀਆਂ ਨੇ ਕਿ ਅਗਰ ਇਸ ਤਰ੍ਹਾਂ ਦੀ ਅਗਰ ਕੋਈ ਵੀ ਸਕੀਮ ਆਉਂਦੀ ਹੈ ਤਾਂ ਬੋਰਡ ਲਗਾਉਣ ਤੱਕ ਦੀ ਤਿਆਰੀ ਹੋ ਚੁੱਕੀ ਹੈ। ਮੈਂ ਪਿੰਡਾਂ ਦੇ ਅਗਰ ਨਾਮ ਤਾਂ ਨਹੀਂ ਹਜੇ ਦੱਸ ਪਾਵਾਂਗੀ, ਪਰ ਉਹਨਾਂ ਨੇ ਬੋਰਡ ਲਗਾਉਣ ਤੱਕ ਦੀ ਤਿਆਰੀ ਕਰ ਰੱਖੀ ਹੈ ਕਿ ਅਗਰ ਇਸ ਤਰ੍ਹਾਂ ਦੀ ਪਾਲਿਸੀ ਬੁਢਲਾਡੇ ਦੇ ਵਿੱਚ ਵੀ ਆਉਂਦੀ ਹੈ ਤਾਂ ਅਸੀਂ ਪਿੰਡਾਂ ਦੇ ਵਿੱਚ ਉਹਨਾਂ ਨੂੰ ਡਾਇਰੈਕਟਲੀ ਕਹਿ ਦਾਂਗੇ ਕਿ ਮਨਾ ਕਰ ਦਾਂਗੇ ਆਉਣ ਲਈ। ਮੋਸਟ ਆਫ ਦੀ ਸਾਡੇ ਅੱਜ ਬੋਹਾ ਤੋਂ ਆਏ ਹੋਏ ਨੇ ਸਾਰੇ ਜਿੰਨੇ ਵੀ ਸਰਪੰਚ ਸਾਹਿਬਾਨ ਤੇ ਅਹੁਦੇਦਾਰ ਸਾਹਿਬਾਨ ਨੇ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੀ ਹਾਂ ਕਿ ਉਹ ਇਸ ਮੀਟਿੰਗ ਇਸ ਤਰ੍ਹਾਂ ਦਫ਼ਤਰ ਦੇ ਵਿੱਚ।
ਮੇਨ ਮੁੱਦਾ ਸਾਡਾ ਇਹੀ ਹੈ ਜੀ, ਪਾਰਟੀ ਦੀ ਮਜ਼ਬੂਤੀ ਲਈ ਅਸੀਂ ਪਿੰਡਾਂ ਦੇ ਵਿੱਚ ਜੋ ਬੂਥ ਕਮੇਟੀਆਂ, ਪਿੰਡ ਦੀ ਕਮੇਟੀ, ਥੱਲੇ ਦੇ ਲੈਵਲ ਤੱਕ ਪਾਰਟੀ ਨੂੰ ਮਜ਼ਬੂਤ ਕਰਨ ਲਈ ਸਾਰੇ ਬਲਾਕ ਬੋਹਾ ਦੀ ਅਸੀਂ ਮੀਟਿੰਗ ਸੱਦੀ ਹੋਈ ਆ। ਅਸੀਂ ਇਹੀ ਸਾਡਾ ਮੇਨ ਮੁੱਦਾ ਸੀ।
ਆਉਣ ਵਾਲੇ
ਬਾਅਦ ਹੀ ਸਾਡੀ ਸਟਾਰਟਿੰਗ ਉਹ ਚੱਲੀ ਹੋਈ ਹੈ ਜੀ। ਅਸੀਂ ਉਹ ਕੋਈ ਸਤਾਈ ਨਹੀਂ, ਸਾਡੀਆਂ ਹੁਣ ਬਲਾਕ ਸੰਮਤੀ ਦੀਆਂ ਵੀ ਆ ਰਹੀਆਂ ਨੇ ਜੀ ਅੱਗੇ। ਇਹਦਾ ਸਾਡਾ ਨਿਰੰਤਰ ਜਾਰੀ ਆ, ਫਿਰ ਐਮ ਸੀ ਆ ਜਾਣੀਆਂ ਨੇ, ਇਹ ਤਾਂ ਅਸੀਂ ਵਧੀ ਜਾਣਾ।
ਇਹ ਸਾਡੇ ਅਮ, ਜੋ ਅੱਜ ਦੀ ਮੀਟਿੰਗ ਹੈ, ਇਹਦਾ ਵਿਚਾਰ ਵਟਾਂਦਰਾ ਇਸ ਤਰ੍ਹਾਂ ਹੈ ਕਿ ਕਿਸ ਤਰ੍ਹਾਂ ਅਸੀਂ ਆਉਣ ਵਾਲੀ ਸਤਾਈ ਦੇ ਵਿੱਚ ਆਪਣੀ ਸੀਟ ਨੂੰ ਕੰਪਲੀਟ ਕਰ ਸਕੀਏ, ਇਸ- ਇੱਕ ਜਿੱਤ ਸਕੀਏ। ਅੱਜ ਬੋਹਾ ਤੋਂ ਮੰਨ ਲਓ ਜਿਹੜਾ ਬੋ- ਸਰਕਲ ਬੋਹਾ ਦਾ ਇਕੱਠ ਕਰਾਇਆ ਸੀ ਭੈਣ ਜੀ ਨੇ ਅੱਜ ਇੱਥੇ, ਅਤੇ ਉਹਨਾਂ ਨਾਲ ਵਿਚਾਰ ਵਟਾਂਦਰੇ ਕਰੇ ਨੇ ਤੇ ਉਹ ਜਿੱਥੇ ਕਿਤੇ ਕਮੀਆਂ ਲੱਗਦੀਆਂ ਨੇ, ਇਹਨਾਂ ਨੇ ਤਾਂ ਉਪਰਾਲੇ ਹੀ ਬਾਈ ਤੋਂ ਚੱਲੇ ਹੋਏ ਨੇ, ਬਹੁਤ ਵਧੀਆ ਉਪਰਾਲੇ ਕਰੇ ਨੇ ਵੀ ਜੇ ਜਿਸ ਤਰ੍ਹਾਂ ਪਿਛਲੇ ਕੁਛ ਕੁ ਸਾਡੀਆਂ ਲੀਡਰਾਂ ਦੀਆਂ ਕਮੀਆਂ ਦੇ ਕਾਰਨ ਸਾਡਾ ਹਲਕਾ ਇੱਕ ਖਿੱਲਰ ਗਿਆ ਸੀ, ਪਰ ਇਹਨਾਂ ਦੇ ਇਕੱਠੇ ਕਰਨ ਦਾ ਇਹਨਾਂ ਦਾ ਉਪਰਾਲਾ ਇੱਕ ਐਡਾ ਤਗੜਾ ਦੇਖਿਆ ਵੀ ਅ, ਹਲਕੇ ਨੂੰ ਇੱਕ ਜਿਵੇਂ ਕਹਿ ਦਈਏ ਤਿਲਾਂ ਦੀ ਪੁਲੀ ਵਾਂਗੂ ਬੰਨ੍ਹ ਲਿਆ ਇਹਨਾਂ ਨੇ। ਵਰਕਰ ਬੜੇ ਖੁਸ਼ ਨੇ ਇਹਨਾਂ 'ਤੇ ਅਤੇ ਬਹੁਤ ਹੀ ਵਧੀਆ ਉਪਰਾਲਾ, ਹਰ ਇੱਕ ਦੁੱਖ ਸੁੱਖ ਦੇ ਵਿੱਚ ਖੜ੍ਹਦੇ ਨੇ। ਸਾਨੂੰ ਚੰਗੇ ਲੀਡਰ ਮਿਲੇ ਨੇ, ਸਾਡਾ ਫਰਜ਼ ਬਣਦਾ ਇਹਨਾਂ ਦੇ ਨਾਲ ਚੱਲ ਕੇ ਅਸੀਂ ਸਤਾਈ ਦੀ ਮੱਲ ਮਾਰੀਏ।
ਪਾਲਿਸੀ ਲੈ ਕੇ ਆਈ ਹੈ ਸਰਕਾਰ ਜੀ, ਇਹ ਬਹੁਤ ਹੀ ਘਾਤਕ ਪਾਲਿਸੀ ਲੈ ਕੇ ਆਈ ਹੈ ਕਿਸਾਨਾਂ ਵਾਸਤੇ ਵੀ, ਮਜ਼ਦੂਰਾਂ ਵਾਸਤੇ ਵੀ, ਹਰ ਵਰਗ ਵਾਸਤੇ, ਵਪਾਰੀ ਵਰਗ ਵਾਸਤੇ ਵੀ। ਇਹਦੇ ਨਾਲ ਬਹੁਤ ਵੱਡਾ ਇਹ ਜੁਮਲਾ ਇੱਕ ਸਰਕਾਰ ਦਾ। ਇੱਕ ਏਕੜ ਦਾ ਮਾਲਕ ਇੱਕ ਕਿਸਾਨ ਹੈ, ਫਰਜ਼ ਕਰੋ ਉਹ ਕਹਿ ਰਹੀ ਆ ਵੀ ਸੋਥੋਂ ਅਸੀਂ ਅੱਠ ਏਕੜ ਅੱਠ ਕਨਾਲਾਂ ਲੈ ਕੇ ਇੱਕ ਕਨਾਲ ਤੁਹਾਨੂੰ ਦੇਵਾਂਗੇ ਫਰੀ ਦੇ ਵਿੱਚ। ਇਹਦੇ ਬਹੁਤ ਜ਼ਿਆਦਾ ਵਿਰੋਧ ਕਰ ਰਹੇ ਨੇ ਸਾਡੀ ਸੀਨੀਅਰ ਲੀਡਰਸ਼ਿਪ। ਖਹਿਰਾ ਸਾਹਿਬ ਨੇ ਬਹੁਤ, ਰਾਜਾ ਵੜਿੰਗ ਜੀ ਨੇ ਬਹੁਤ ਵੱਡਾ ਧਰਨਾ ਦਿੱਤਾ ਸੀ ਪਟਿਆਲੇ ਦੇ ਵਿੱਚ। ਅਸੀਂ ਇੱਥੇ ਵੀ ਇਸ ਚੀਜ਼ ਦੀ ਪੂਰਨ ਤੌਰ 'ਤੇ ਨਿਖੇਧੀ ਕਰਦੇ ਹਾਂ ਵੀ ਅਗਰ ਜਿਵੇਂ ਸਾਡੇ ਮਾਨਸਾ ਜ਼ਿਲ੍ਹੇ ਦੇ ਵਿੱਚ ਮਤਲਬ ਦੋ ਸੌ ਅੱਠ ਏਕੜ ਜ਼ਮੀਨ ਪਿੰਡ ਠੂਠਿਆਂ ਵਾਲੀ ਦੀ ਜੋ ਇਹ ਅਕਵਾਇਰ ਕਰਨ ਜਾ ਰਹੇ ਨੇ ਇਸ ਪਾਲਿਸੀ ਦੇ ਅਧੀਨ, ਅਸੀਂ ਇਹ ਬੇਨਤੀ ਕਰਦੇ ਹਾਂ ਵੀ ਸਾਡਾ ਜਿਹੜਾ ਕਿਸਾਨ ਹੈ ਉਹ ਇੱਕ ਮਰਲਾ ਵੀ ਇਸ ਜ਼ਮੀਨ ਦਾ ਨਹੀਂ ਦੇਗਾ। ਜੇ ਸਾਨੂੰ ਕਿਸਾਨਾਂ ਦੇ ਨਾਲ ਇਸ ਲੜਾਈ ਦੇ ਵਿੱਚ ਅਸੀਂ ਆਪਣੀਆਂ ਜਾਨਾਂ ਤੱਕ ਦੇ ਦਾਂਗੇ ਵੀ ਅਸੀਂ ਜ਼ਮੀਨ ਨਹੀਂ ਦੇਣ ਦੇਵਾਂਗੇ। ਅਤੇ ਜੋ ਸਾਡਾ ਅੱਜ ਦੀ ਮੀਟਿੰਗ ਹੈ ਉਹ ਡਾਕਟਰ ਰਣਵੀਰ ਕੌਰ ਮੀਆਂ ਆਪਣੇ ਹਲਕਾ ਇੰਚਾਰਜ ਦੀ ਅਗਵਾਈ ਦੇ ਵਿੱਚ ਆਪਣੇ ਦਫ਼ਤਰ ਦੇ ਵਿੱਚ ਬੋਹਾ ਸਰਕਲ ਦੀ ਜੋ ਇਹ ਮੀਟਿੰਗ ਹੈ, ਜਿਹਦੇ ਵਿੱਚ ਸਾਰੇ ਹੀ ਪ੍ਰਧਾਨ ਸਾਹਿਬਾਨ, ਪਿੰਡਾਂ ਦੇ ਸਰਪੰਚ ਸਾਹਿਬਾਨ ਇੱਥੇ ਪਹੁੰਚੇ ਨੇ। ਇੱਥੇ ਇਹਨਾਂ ਚੀਜ਼ਾਂ ਦੀ ਵਿਚਾਰ ਕੀਤੀ ਹੈ ਵੀ ਸਾਡੀ ਜੋ ਬਾਈ ਦੀ ਇਲੈਕਸ਼ਨ 'ਤੇ ਅਸੀਂ ਕਿੱਥੇ ਕਮਜ਼ੋਰ ਰਹੇ, ਜੋ ਅਸੀਂ ਸਤਾਈ ਦੀ ਅਸੀਂ ਦੇਖ ਕੇ ਚੱਲ ਰਹੇ ਹਾਂ। ਅੱਜ ਤੋਂ ਹੀ ਅਸੀਂ ਇਹ ਕਾਮਨਾ ਕਰਦੇ ਹਾਂ ਵੀ ਅਸੀਂ ਇੱਕ ਤਰਫਾ ਗੇਮ ਨੂੰ ਲੈ ਕੇ ਚੱਲਾਂਗੇ, ਹਰ ਪਿੰਡ ਦੇ ਵਿੱਚ ਹਰ ਬੂਥ ਤੱਕ ਅਸੀਂ ਜਾਵਾਂਗੇ। ਇਹ ਡਾਕਟਰ ਰਣਵੀਰ ਕੌਰ ਮੀਆਂ ਦੇ ਅਕੋਰਡਿੰਗ ਅਸੀਂ ਇਸ ਨੂੰ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਦੇਖੋ, ਪਿੰਡਾਂ ਦੇ ਵਿੱਚ ਜੋ ਚੁਣੇ ਹੋਏ ਨੁਮਾਇੰਦੇ ਨੇ, ਇਹ ਸਰਕਾਰ ਨੇ ਹੀ ਚੁਣੇ ਨੇ। ਜੋ ਸਰਪੰਚ ਨੇ, ਪਿੰਡਾਂ ਦੇ ਵਿੱਚ ਇਲੈਕਸ਼ਨਾਂ ਹੋਈਆਂ, ਹਰ ਇੱਕ ਨੂੰ ਅਧਿਕਾਰ ਹੈ ਸਰਪੰਚ ਦਾ ਵੀ ਪਿੰਡ ਦੇ ਵਿੱਚ ਉਹਨਾਂ ਨੂੰ ਪਤਾ ਹੈ, ਪੰਚ ਪੰਚਾਂ ਨੂੰ, ਸਰਪੰਚਾਂ ਨੂੰ, ਵੀ ਅਸੀਂ ਕਿੱਥੇ ਕੰਮ ਕਰਨਾ ਹੈ, ਕਿਸ ਤਰੀਕੇ ਨਾਲ। ਮੰਨ ਲਓ ਸਪੋਜ਼ ਕਰੋ ਇੱਕ ਲੱਖ ਰੁਪਈਆ ਹੈ, ਠੇਕੇਦਾਰ ਨੇ ਉਹਨੂੰ ਆਪਦੇ ਹਿਸਾਬ ਨਾਲ ਲਾਉਣਾ ਹੈ। ਜੋ ਪਿੰਡ ਦੀਆਂ ਪੰਚਾਇਤਾਂ ਨੇ, ਉਹਨਾਂ ਨੇ ਆਪਦੇ ਸਿਸਟਮ ਨਾਲ ਲਾਉਣਾ ਵੀ ਘੱਟ ਤੋਂ ਘੱਟ ਸਾਡਾ ਖਰਚਾ ਹੋਵੇ, ਵੱਧ ਤੋਂ ਵੱਧ ਅਸੀਂ ਵਿਕਾਸ ਕਰੀਏ। ਸੋ ਮੈਂ ਇਹੀ ਬੇਨਤੀ ਕਰੂੰਗਾ ਸਰਕਾਰ ਨੂੰ ਵੀ ਇਹ ਜੋ ਆਪਦਾ ਲੈ ਕੇ ਆਏ ਨੇ ਠੇਕੇਦਾਰੀ ਸਿਸਟਮ, ਇਹਨੂੰ ਉਹ ਵਾਪਸ ਕਰਨ, ਸਰਪੰਚਾਂ ਨੂੰ, ਪੰਚਾਂ ਨੂੰ ਫੁੱਲ ਅਧਿਕਾਰ ਦੇਣ ਪਿੰਡਾਂ ਦੇ ਵਿੱਚ ਵਿਕਾਸ ਵਾਸਤੇ। ਸੋ ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਜੀ।
ਬਹੁਤ ਸ਼ਾਨਦਾਰ ਤਰੀਕੇ ਨਾਲ ਮੈਡਮ ਜੀ ਕੰਮ ਕਰ ਰਹੇ ਨੇ। ਜਿਹੜਾ ਯੂਥ ਸਾਡੇ ਤੋਂ ਤਰੀ ਤਕਰੀਬਨ ਟੁੱਟ ਚੁੱਕਾ ਸੀ, ਉਹਨੂੰ ਇਹ ਦੁਬਾਰਾ ਇਹਨਾਂ ਨੇ ਜੋੜਿਆ। ਤੁਸੀਂ ਦੇਖ ਸਕਦੇ ਹੋ, ਬਹੁਤ ਵੱਡੀ ਗਿਣਤੀ ਵਿੱਚ ਜਿਹੜਾ ਨਵਾਂ ਸੀਗਾ, ਜਿਹੜੇ ਨੌਜਵਾਨ ਪੀੜ੍ਹੀ ਸੀ, ਉਹ ਸਾਡੇ ਤੋਂ ਟੁੱਟੀ ਹੋਈ ਸੀ, ਉਹਨੂੰ ਇਹਨਾਂ ਨੇ ਜੋੜਿਆ। ਬਹੁਤ ਮਿਹਨਤ ਕਰ ਰਹੇ ਨੇ। ਅਗਰ ਇਸੇ ਤਰ੍ਹਾਂ ਹੀ ਅਸੀਂ।
ਜੀ, ਅਸੀਂ ਅੱਜ ਮੀਟਿੰਗ ਦੇ ਵਿੱਚ ਪਹੁੰਚੇ ਹਾਂ। ਅਸੀਂ ਮੈਡਮ ਰਣਵੀਰ ਕੌਰ ਮੀਆਂ ਦੀ ਅਗਵਾਈ ਦੇ ਵਿੱਚ ਇਸ ਮੀਟਿੰਗ 'ਚ ਪਹੁੰਚੇ ਹਾਂ। ਇਸ ਮੀਟਿੰਗ ਦਾ ਮੇਨ ਮਕਸਦ ਇਹੀ ਹੈ, ਕਾਂਗਰਸ ਦੀ ਮਜ਼ਬੂਤੀ ਅਤੇ ਰਣਵੀਰ ਕੌਰ ਮੀਆਂ ਦੀ ਮਜ਼ਬੂਤੀ। ਇੱਕ ਇਹ ਵਧਾਈ ਦੇ ਪਾਤਰ ਨੇ। ਜਿਹੜੀ ਪਿਛਲੀ ਚੋਣ ਹੋਈ ਦੋ ਹਜ਼ਾਰ ਬਾਈ ਦੀ, ਉਹ 'ਚ ਜਿਹੜਾ ਨੌਜਵਾਨ ਪੀੜ੍ਹੀ ਸਾਰੀ ਆਮ ਆਦਮੀ ਪਾਰਟੀ ਦੇ ਲਾਰਿਆਂ ਝਾਂਸਿਆਂ 'ਚ ਆ ਕੇ ਉਹਨਾਂ ਨਾਲ ਤੁਰ ਪਈ ਸੀ, ਪਰ ਇਹਨਾਂ ਦੀ ਮਿਹਨਤ ਸਦਕਾ, ਠੀਕ ਹੈ, ਬਹੁਤ ਮਿਹਨਤ ਕਰਦੇ ਇਹਨਾਂ ਨੇ ਨੌਜਵਾਨ ਪੀੜ੍ਹੀ ਨੂੰ ਦੁਬਾਰਾ ਜੋੜਿਆ। ਅਸੀਂ ਵੀ ਨੌਜਵਾਨਾਂ ਨੂੰ ਬੇਨਤੀ ਹੈ ਕਿ ਸਾਡੀ ਇਹੀ ਉਹ ਹੈ ਕੋਸ਼ਿਸ਼ ਹੈ, ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਮਜ਼ਬੂਤ ਕਰਾਂਗੇ, ਕਾਂਗਰਸ ਪਾਰਟੀ ਨੂੰ ਆਉਣ ਵਾਲੀਆਂ ਚੋਣਾਂ 'ਚ ਮਜ਼ਬੂਤ ਕਰਾਂਗੇ ਅਤੇ ਬਲਾਕ ਸੰਮਤੀ ਦੀਆਂ ਚੋਣਾਂ 'ਚ ਵੀ ਵੱਧ ਤੋਂ ਵੱਧ ਅਸੀਂ ਕਾਂਗਰਸ ਪਾਰਟੀ ਦੇ ਮੈਂਬਰ ਜਿਤਾਵਾਂਗੇ ਅਤੇ ਦੋ ਹਜ਼ਾਰ ਸਤਾਈ 'ਚ ਕਾਂਗਰਸ ਦਾ ਇੱਥੋਂ ਐਮ ਐਲ ਏ ਬਣਾ ਕੇ ਭੇਜਾਂਗੇ।